ਸਾਡੇ ਸਮਾਜ ਵਿੱਚ ਧਾਰਮਿਕ ਪ੍ਰੋਗਰਾਮਾਂ ਤੇ ਵਰਤੀ ਜਾਣ ਵਾਲੀ ਹਵਨ ਸਾਮੱਗਰੀ ਅਤੇ ਧਾਰਮਿਕ ਫੋਟੋਆਂ ਨੂੰ ਲੋਕ ਬੜੇ ਚਾਵਾਂ ਨਾਲ ਘਰਾਂ ਵਿੱਚ ਸਜਾ ਕੇ ਅਗਰਬੱਤੀਆਂ ਨਾਲ ਪੂਜਾ ਕਰਦੇ ਹਨ, ਮੱਥਾ ਟੇਕਦੇ ਹਨ, ਪਰੰਤੂ ਸਮਾਪਤੀ ਤੋਂ ਬਾਅਦ ਇਸ ਹਵਨ ਸਾਮੱਗਰੀ ਤੇ ਧਾਰਮਿਕ ਮੂਰਤੀਆਂ ਨੂੰ ਨਹਿਰ ਦੇ ਕਿਨਾਰੇ ਸੁੱਟ ਦਿੱਤਾ ਜਾਂਦਾ ਹੈ। ਕਈ ਵਾਰ ਇਹ ਸਾਮੱਗਰੀਆਂ ਨਹਿਰ ਤੋਂ ਬਾਹਰ ਹੀ ਡਿੱਗ ਜਾਂਦੀਆਂ ਹਨ ਤੇ ਕਈ ਵਾਰ ਨਹਿਰ ਦੇ ਕੰਢੇ ਤੇ ਬੈਠੇ ਕੁਝ ਲੋਕ ਇਹਨਾਂ ਲਿਫਾਫਿਆਂ ਦੇ ਵਿੱਚੋਂ ਸਮਾਨ ਕੱਢ ਲੈਂਦੇ ਹਨ ਤੇ ਮੂਰਤੀਆਂ ਅਤੇ ਧਾਰਮਿਕ ਸਾਮੱਗਰੀ ਨੂੰ ਨਹਿਰ ਦੇ ਕੰਢੇ ਤੇ ਕੂੜੇ ਦੇ ਢੇਰ ਦੇ ਰੂਪ ਵਿੱਚ ਸੁੱਟ ਦਿੰਦੇ ਹਨ। ਜਿੱਥੇ ਇਹ ਕੂੜੇ ਦੇ ਢੇਰ ਤੇ ਪਈ ਧਾਰਮਿਕ ਸਾਮੱਗਰੀ ਵੇਖਣ ਵਾਲਿਆਂ ਦੇ ਮਨਾਂ ਨੂੰ ਠੇਸ ਪਹੁੰਚਾਉਂਦੀ ਹੈ ਕਿ ਇਹ ਧਾਰਮਿਕ ਮੂਰਤੀਆਂ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਰੱਖ ਕੇ ਨਤਮਸਤਕ ਹੁੰਦੇ ਹਾਂ। ਇਸ ਲਈ ਲੋਕਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਨਹਿਰ ਦੇ ਕਿਨਾਰੇ ਤੇ ਵੱਡੇ ਵੱਡੇ ਢੋਲ ਲਗਾਏ ਜਾਣ, ਸਫਾਈ ਵਾਲੇ ਕਰਮਚਾਰੀਆਂ ਦੀ ਪੱਕੀ ਡਿਊਟੀ ਲਗਾਈ ਜਾਵੇ ਤੇ ਲੋਕਾਂ ਨੂੰ ਧਾਰਮਿਕ ਸਾਮੱਗਰੀ ਬਾਹਰ ਕਿਨਾਰਿਆਂ ਤੇ ਸੁੱਟਣ ਤੋਂ ਵਰਜਿਆ ਜਾਵੇ ਤੇ ਲੋਕ ਵੀ ਸਿਆਣਪ ਤੋਂ ਕੰਮ ਲੈਂਦੇ ਹੋਏ ਇਸ ਧਾਰਮਿਕ ਸਾਮੱਗਰੀ ਨੂੰ ਕਿਸੇ ਚੰਗੀ ਜਗ੍ਹਾ ਤੇ ਦੱਬ ਦੇਣ ਜਾਂ ਫਿਰ ਪਾਣੀ ਦੇ ਵਿੱਚ ਲਿਫਾਫਿਆਂ ਚੋਂ ਕੱਢ ਕੇ ਸਿਰਫ ਸਾਮੱਗਰੀ ਹੀ ਸੁੱਟੀ ਜਾਵੇ ਤੇ ਲਿਫਾਫਿਆਂ ਨੂੰ ਕਿਸੇ ਹੋਰ ਜਗ੍ਹਾ ਤੇ ਸੁੱਟ ਕੇ ਅੱਗ ਲਾ ਦਿੱਤੀ ਜਾਵੇ, ਜਿਸ ਨਾਲ ਪਾਣੀ ਵੀ ਪ੍ਰਦੂਸ਼ਿਤ ਹੋਣ ਤੋਂ ਬਚੇਗਾ ਅਤੇ ਬਾਹਰ ਗੰਦਗੀ ਵੀ ਨਹੀਂ ਫੈਲੇਗੀ। ਜਿਸ ਕਰਕੇ ਅੱਜ ਕੱਲ੍ਹ ਛਠ ਪੂਜਾ ਦਾ ਤਿਉਹਾਰ ਜਿਹੜਾ ਨਹਿਰ ਦੇ ਕਿਨਾਰੇ ਤੇ ਮਨਾਇਆ ਜਾਂਦਾ ਹੈ ਤੇ ਹਜ਼ਾਰਾਂ ਲੋਕ ਉੱਥੇ ਇਕੱਤਰਿਤ ਹੋ ਕੇ ਆਪਣੇ ਧਾਰਮਿਕ ਪ੍ਰੋਗਰਾਮ ਕਰਦੇ ਹਨ, ਉਹਨਾਂ ਤੇ ਵੀ ਮਾੜਾ ਪ੍ਰਭਾਵ ਨਹੀਂ ਪਵੇਗਾ।
ਇਹਦੇ ਬਾਰੇ ਮੈਂ ਕਹਿਣਾ ਚਾਹੂੰਗਾ ਜੀ, ਇੱਥੇ ਲੋਕਾਂ ਨੂੰ ਚਾਹੀਦਾ ਹੈਗਾ ਵੀ ਇਹ ਆਪਣਾ ਸਾਈਡ 'ਤੇ ਵੀ ਪਾਣੀ 'ਚ ਨਾ ਸੁੱਟਣ, ਕਿਉਂਕਿ ਪਾਣੀ ਦੀ ਬੇਅਦਬੀ ਹੁੰਦੀ ਹੈ, ਕਿਉਂਕਿ ਦਰਬਾਰ ਸਾਹਿਬ ਨੂੰ ਪਾਣੀ ਜਾਂਦਾ ਇੱਥੋਂ, ਪਵਿੱਤਰਤਾ ਹੁੰਦੀ ਪਾਣੀ ਦੀ, ਅਤੇ ਮੂਰਤੀ ਸਿੱਟਦੇ ਆ ਅਤੇ ਉਹ ਪਾਣੀ ਉਹ ਰੁਕ ਜਾਂਦਾ, ਅੱਗੇ ਜਾ ਕੇ ਵਧਣ ਲੱਗ ਜਾਂਦਾ ਅਤੇ ਆਪਣਾ ਅੱਗ ਵਗੈਰਾ ਵੀ ਇੱਥੇ ਲਗਾ ਦਿੰਦੇ ਆ। ਅਤੇ ਮੈਂ ਕਹਿਣਾ ਚਾਹੁੰਦਾ ਕੋਆਪਰੇਸ਼ਨ ਵਾਲਿਆਂ ਨੂੰ ਵੀ ਇੱਥੇ ਥੋੜ੍ਹਾ ਜਿਹਾ ਕੋਈ ਡੰਪ ਬਣਾ ਕੇ ਰੱਖਣ ਜਾਂ ਕਿ ਆਪਣਾ ਜੋ ਵੀ ਲਿਫਾਫੇ ਵਗੈਰਾ ਹੁੰਦੇ ਉਹਦੇ ਵਿੱਚ ਰੱਖਣ ਅਤੇ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾਵੇ ਅਤੇ ਉਹ ਨਾਲ ਦੀ ਨਾਲ ਚੁੱਕ ਕੇ ਲੈ ਜਾਣ, ਤਾਂ ਜੋ ਇਹਦੀ ਪਵਿੱਤਰਤਾ ਬਣਾਈ ਰੱਖੇ ਨਹਿਰ ਦੀ, ਕਿਉਂਕਿ ਇੱਥੇ ਲੋਕ ਘੁੰਮਣ ਵੀ ਆਉਂਦੇ ਆ, ਪਾਰਕ ਵੀ ਬਣਿਆ ਗਿਆ ਨਾਲ ਆ, ਕਿਉਂਕਿ ਵਾਤਾਵਰਨ ਸ਼ੁੱਧ ਹੋਵੇ, ਇਹ ਬੜਾ ਵਧੀਆ ਰਹੇਗਾ ਜੇ ਅਗਰ ਇਹਦੀ ਸਾਫ਼ ਸਫਾਈ ਹੁੰਦੀ ਰਹੇ ਨਾਲ ਦੀ ਨਾਲ।
ਛਠ ਪੂਜਾ ਨੂੰ ਲੈ ਕੇ ਪਾਣੀ ਦੇ ਵਿੱਚ ਜਿਹੜਾ ਇਹ ਤਿਉਹਾਰ ਮਨਾਇਆ ਜਾਂਦਾ ਹੈ ਤੇ ਇਸ ਵੇਲੇ ਅੱਜ ਕੱਲ੍ਹ ਨਹਿਰ ਦੇ ਵਿੱਚ ਵੀ ਪਾਣੀ ਛੱਡ ਦਿੱਤਾ ਗਿਆ ਹੈ। ਕੁਝ ਦਿਨ ਪਹਿਲਾਂ ਨਹਿਰ ਦੇ ਵਿੱਚ ਪਾਣੀ ਨਹੀਂ ਸੀ, ਪਰ ਪ੍ਰਸ਼ਾਸਨ ਵੱਲੋਂ ਬੇਨਤੀ ਕਰਨ ਤੇ ਨਹਿਰ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਹੈ। ਪਰੰਤੂ ਅਸੀਂ ਹੁਣ ਆਏ ਹਾਂ ਤਾਰਾਂ ਵਾਲੇ ਪੁਲ ਤੇ। ਇੱਥੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਇੱਥੇ ਬਹੁਤ ਲੋਕਾਂ ਨੇ ਲਿਆ ਕੇ ਜਿਹੜੀ ਹਵਨ ਸਮੱਗਰੀ ਹੁੰਦੀ ਹੈ, ਉਹ ਨਹਿਰ ਦੇ ਵਿੱਚ ਸੁੱਟਦੇ ਹਨ ਤੇ ਕੁਝ ਲੋਕ ਹਵਨ ਸਮੱਗਰੀ ਦੇ ਲਿਫਾਫਿਆਂ ਦੇ ਵਿੱਚੋਂ ਸਮਾਨ ਕੱਢਣ ਦੀ ਖਾਤਰ ਇਹ ਲਿਫਾਫੇ ਬਾਹਰ ਸੁੱਟ ਦਿੰਦੇ ਹਨ, ਜਿੱਥੇ ਉਸ ਨੂੰ ਅੱਗ ਵੀ ਲਗਾ ਦਿੰਦੇ ਹਨ ਤੇ ਕਈ ਵਾਰ ਧਾਰਮਿਕ ਮੂਰਤੀਆਂ ਜਾਂ ਧਾਰਮਿਕ ਸਮੱਗਰੀ ਦੀ ਇੱਥੇ ਬੇਅਦਬੀ ਵੀ ਹੁੰਦੀ ਨਜ਼ਰ ਆਉਂਦੀ ਹੈ। ਪ੍ਰਸ਼ਾਸਨ ਨੂੰ ਲੋਕ ਅਪੀਲ ਕਰਦੇ ਹਨ ਕਿ ਇਸ ਜਗ੍ਹਾ ਤੇ ਕੋਈ ਢੋਲ ਲਗਾਇਆ ਜਾਵੇ ਜਾਂ ਕੋਈ ਕੂੜੇਦਾਨ ਰੱਖੇ ਜਾਣ, ਜਿਸ ਵਿੱਚ ਲੋਕ ਕੂੜਾ ਜਾਂ ਲਿਫਾਫੇ ਸੁੱਟ ਦੇਣ ਤੇ ਪਾਣੀ ਪ੍ਰਦੂਸ਼ਿਤ ਨਾ ਹੋਵੇ। ਅੱਗ ਲਾਉਣ ਦੇ ਨਾਲ ਵੀ ਹਵਾ ਦੇ ਵਿੱਚ ਧੂੰਆਂ ਫੈਲਦਾ ਹੈ, ਜ਼ਹਿਰੀਲਾ ਧੂੰਆਂ ਫੈਲਦਾ ਹੈ, ਜਿਸ ਨਾਲ ਪ੍ਰਦੂਸ਼ਣ ਫੈਲਦਾ ਹੈ। ਕਈ ਵਾਰ ਪਿਛਲੇ ਸਾਲ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਵੀ ਇਸ ਬੰਨੇ ਧਿਆਨ ਦਿਵਾਉਣ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਕਿ ਨਹਿਰ ਦੇ ਵਿੱਚ ਹਵਨ ਸਮੱਗਰੀ ਜਾਂ ਹੋਰ ਕੋਈ ਇਹੋ ਜਿਹਾ ਸਮਾਨ ਨਾ ਸੁੱਟਿਆ ਜਾਵੇ, ਜਿਸ ਨਾਲ ਪਾਣੀ ਤੇ ਪਲੀਤ ਹੁੰਦਾ ਹੀ ਹੁੰਦਾ ਹੈ, ਪਰ ਉਹ ਜਿਹੜੀਆਂ ਮੂਰਤੀਆਂ ਜਾਂ ਧਾਰਮਿਕ ਸਮੱਗਰੀ ਇੱਥੇ ਸੁੱਟੀ ਜਾਂਦੀ ਹੈ, ਉਹ ਕਿਨਾਰਿਆਂ ਦੇ ਵਿੱਚ ਲੋਕ ਲਿਆ ਕੇ ਸੁੱਟ ਦਿੰਦੇ ਹਨ, ਜਿਸ ਨਾਲ ਉਸ ਸਮੱਗਰੀ ਦੀ, ਉਹਨਾਂ ਮੂਰਤੀਆਂ ਦੀ ਵੀ ਬੇਅਦਬੀ ਹੁੰਦੀ ਹੈ। ਮੈਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜਾ ਕੰਮ ਹੈ ਬਹੁਤ ਮਾੜਾ ਹੈ, ਕਿਉਂਕਿ ਜਿਹੜੀ ਇਹ ਮੂਰਤੀਆਂ ਦੀ ਬੇਅਦਬੀ ਹੁੰਦੀ ਹੈ ਉਹ ਨਾ ਹੋਵੇ ਤੇ ਲੋਕ ਪਾਣੀ ਨੂੰ ਪ੍ਰਦੂਸ਼ਿਤ ਨਾ ਕਰਨ, ਜਿਸ ਨਾਲ ਪਵਿੱਤਰਤਾ ਬਣੀ ਰਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।